ਮਾਪਿਆਂ ਨੇ ਆਪਣੀ ਧੀ ਦਾ ਵਿਆਹ ਰੱਖਿਆ ਹੁੰਦਾ, ਵਿਆਹ ਦੀਆਂ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਹੁੰਦੀਆਂ ਤੇ ਜਾਗੋ ਦਾ ਦਿਨ ਹੁੰਦਾ। ਜਾਗੋ ਦੇ ਦਿਨ ਵਿਆਹ ਵਾਲੀ ਕੁੜੀ ਘਰੋਂ ਭੱਜ ਜਾਂਦੀ ਆ ਤੇ ਫਿਰ ਉਸ ਘਰ ਦਾ ਹੋਣ ਵਾਲਾ ਜਵਾਈ ਰਾਤੇ ਰਾਤ ਕੀ ਫੈਸਲਾ ਲੈਂਦਾ, ਇਸ ਕਹਾਣੀ ਬਾਰੇ ਆਪਾਂ ਗੱਲਬਾਤ ਕਰਾਂਗੇ। ਪ੍ਰਵੀਨ ਆਪਣੇ ਮਾਪਿਆਂ ਦੀ ਬਹੁਤ ਲਾਡਲੀ ਧੀ ਸੀ। ਪ੍ਰਵੀਨ ਦਾ ਭਰਾ ਛੋਟਾ ਸੀ। ਪ੍ਰਵੀਨ ਦੇ ਪਿਓ ਨੇ ਆਪਣੀ ਧੀ ਨੂੰ ਕਦੇ ਵੀ ਮੁੰਡਿਆਂ ਤੋਂ ਘੱਟ ਨਹੀਂ ਸਮਝਿਆ ਸੀ। ਜਦੋਂ ਪ੍ਰਵੀਨ ਵੱਡੀ ਹੋਈ, ਉਹਨੂੰ ਸਕੂਲ ਲਾਇਆ ਗਿਆ, ਪੜ੍ਹਾਈ ਦੇ ਵਿੱਚ ਵਧੀਆ ਹੁਸ਼ਿਆਰ ਹੁੰਦੀ ਆ। ਚਲੋ ਉਸ ਤੋਂ ਬਾਅਦ ਸਕੂਲ ਦੀ ਪੜ੍ਹਾਈ, ਸਕੂਲ ਦੀ ਪੜ੍ਹਾਈ ਤੋਂ ਬਾਅਦ ਕਾਲਜ ਦੀ ਪੜ੍ਹਾਈ ਤੇ ਪ੍ਰਵੀਨ ਮੁਟਿਆਰ ਹੋ ਜਾਂਦੀ ਆ। ਪ੍ਰਵੀਨ ਦੀ ਮਾਂ ਪ੍ਰਵੀਨ ਦੇ ਪਿਓ ਨੂੰ ਕਹਿੰਦੀ ਕਿ ਤੂੰ ਕੁੜੀ ਨੂੰ ਮੁੰਡਿਆਂ ਵਾਂਗੂ ਰੱਖਦਾ, ਪਰ ਕੁੜੀਆਂ ਜੇ ਕੁੜੀਆਂ ਵਾਂਗੂ ਰਹਿਣ ਤਾਂ ਵਧੀਆ ਲੱਗਦੀਆਂ ਨੇ, ਵੀ ਤੂੰ ਨਾ ਤਾਂ ਇਹਨੂੰ ਕੋਈ ਕੰਮ ਕਰਨ ਦਿੰਦਾ, ਜੇ ਮੈਂ ਕੰਮ ਕਹਿਣੀ ਆ ਤਾਂ ਉਹ ਕਹਿ ਦਿੰਦੀ ਆ ਵੀ ਮੈਂ ਆਪਦੇ ਪਿਓ ਨੂੰ ਕਹੂੰ ਵੀ ਧੀਆਂ ਨੂੰ ਕੰਮ ਸਿੱਖਣਾ ਚਾਹੀਦਾ, ਇਹਨੇ ਬੇਗਾਨੇ ਘਰ ਜਾਣਾ, ਕੁੜੀਆਂ ਨੂੰ ਰੋਟੀ ਪਕਾ ਕੇ ਤਾਂ ਖਾਣੀ ਆਉਂਦੀ ਹੋਵੇ। ਤਾਂ ਪ੍ਰਵੀਨ ਦਾ ਪਿਓ ਕਹਿ ਦਿੰਦਾ ਵੀ ਮੇਰੀ ਧੀ ਤੇ ਨਾ ਐਵੇਂ ਨਾ ਲੱਗਿਆ ਕਰ, ਮੈਂ ਤਾਂ ਆਪਦੀ ਧੀ ਨੂੰ ਪੁੱਤਾਂ ਨਾਲੋਂ ਵੱਧ ਕੇ ਪਾਲਿਆ, ਮੈਨੂੰ ਪੁੱਤ ਦਾ ਓਨਾ ਮੋਹ ਨਹੀਂ ਆਉਂਦਾ ਜਿੰਨਾ ਧੀ ਦਾ ਆਉਂਦਾ। ਜਦੋਂ ਪ੍ਰਵੀਨ ਦੀ ਪੜ੍ਹਾਈ ਪੂਰੀ ਹੁੰਦੀ ਆ ਤਾਂ ਪ੍ਰਵੀਨ ਘਰੇ ਰਹਿਣ ਲੱਗਦੀ ਆ। ਪ੍ਰਵੀਨ ਨੂੰ ਉਹਦੇ ਪਿਓ ਨੇ ਇੱਕ ਫੋਨ ਲੈ ਕੇ ਦਿੱਤਾ ਸੀ ਤੇ ਉਹ ਜ਼ਿਆਦਾਤਰ ਫੋਨ ਤੇ ਲੱਗੀ ਰਹਿੰਦੀ ਸੀ। ਪ੍ਰਵੀਨ ਦੀ ਮਾਂ ਨੂੰ ਇਹ ਗੱਲ ਵਧੀਆ ਨਹੀਂ ਲੱਗਦੀ ਸੀ ਤੇ ਉਹ ਕਹਿ ਦਿੰਦੀ ਸੀ ਕਿ ਪੁੱਤ ਦੇਖ, ਹੁਣ ਤੇਰੀ ਪੜ੍ਹਾਈ ਪੂਰੀ ਹੋ ਗਈ, ਤੂੰ ਘਰ ਦੇ ਥੋੜ੍ਹੇ ਬਹੁਤੇ ਕੰਮ ਕਾਰ ਸਿੱਖ। ਪਰ ਪ੍ਰਵੀਨ ਦਾ ਉਹੀ ਬਚਪਨਾ ਹਜੇ ਜਿਹੜਾ ਜਾਰੀ ਸੀ, ਉਹਨੂੰ ਇਹ ਲੱਗਦਾ ਨਹੀਂ ਸੀ ਵੀ ਮੈਂ ਮੁਟਿਆਰ ਹੋ ਗਈ। ਇੱਕ ਦਿਨ ਪ੍ਰਵੀਨ ਆਪਣੀ ਮਾਂ ਕੋਲ ਗੱਲ ਕਰਦੀ ਹੈ ਕਿ ਮਾਂ, ਮੈਨੂੰ ਨਾ ਕਾਲਜ ਦੇ ਵਿੱਚ ਇੱਕ ਮੁੰਡਾ ਪਸੰਦ ਆ ਤੇ ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ। ਜਦੋਂ ਉਹਦੀ ਮਾਂ ਨੇ ਪੁੱਛਿਆ ਕਿ ਮੁੰਡਾ ਕੀ ਕਰਦਾ, ਮੁੰਡੇ ਦੀ ਜਾਤ ਗੋਤ ਕੀ ਆ, ਤਾਂ ਪ੍ਰਵੀਨ ਨੇ ਦੱਸਿਆ ਕਿ ਮੁੰਡਾ ਆਪਣੀ ਜਾਤੀ ਦਾ ਨਹੀਂ ਹੈਗਾ ਤੇ ਆਪਣੇ ਨਾਲੋਂ ਉਹਦੇ ਜਿਹੜੇ ਘਰ ਦੇ ਉਹ ਥੋੜ੍ਹੇ ਗਰੀਬ ਵੀ ਆ। ਤਾਂ ਉਹਦੀ ਮਾਂ ਉਹਨੂੰ ਕਹਿੰਦੀ ਵੀ ਦੇਖ, ਤੇਰੇ ਪਿਓ ਨੇ ਤੈਨੂੰ ਪੁੱਤਾਂ ਵਾਂਗ ਪਾਲਿਆ ਤੇ ਉਹ ਹਮੇਸ਼ਾ ਇਹੀ ਕਹਿੰਦਾ ਰਿਹਾ ਵੀ ਇਹ ਮੇਰੀ ਧੀ ਨਹੀਂ ਪੁੱਤ ਆ। ਜੇ ਤੇਰੇ ਪਿਓ ਨੂੰ ਇਹ ਗੱਲ ਪਤਾ ਲੱਗੀ ਨਾ ਵੀ ਤੂੰ ਆਪਣੇ ਤੋਂ ਹੋਰ ਜਾਤ ਦੇ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ ਤੇ ਗਰੀਬ ਘਰੇ ਕਰਾਉਣਾ ਚਾਹੁੰਦੀ ਆ, ਤਾਂ ਤੇਰਾ ਪਿਓ ਤੈਨੂੰ ਇੱਥੇ ਹੀ ਦੱਬ ਦੂਗਾ ਮਾਰ ਕੇ, ਵੀ ਤੂੰ ਇਹ ਗੱਲ ਨਾ ਕਰੀਂ। ਤੇਰਾ ਪਿਓ ਤੇਰਾ ਹਰ ਇੱਕ ਨਖਰਾ ਸਹਿ ਸਕਦਾ, ਪਰ ਤੂੰ ਆਪਦੇ ਪਿਓ ਤੋਂ ਉੱਤੋਂ ਦੀ ਹੋ ਕੇ ਹੋਰ ਜਾਤ ਦੇ ਮੁੰਡੇ ਨਾਲ ਵਿਆਹ ਕਰਵਾਉਣ ਬਾਰੇ ਨਾ ਸੋਚ। ਪ੍ਰਵੀਨ ਇਸ ਗੱਲ ਤੋਂ ਡਰ ਜਾਂਦੀ ਆ, ਕਿਉਂਕਿ ਪ੍ਰਵੀਨ ਨੂੰ ਇਹ ਪਤਾ ਸੀ, ਪ੍ਰਵੀਨ ਨੂੰ ਉਹਦੇ ਪਿਓ ਨੇ ਇਹ ਕਿਹਾ ਹੋਇਆ ਸੀ ਵੀ ਤੈਨੂੰ ਸਾਰੀਆਂ ਸਹੂਲਤਾਂ, ਸਾਰੀ ਆਜ਼ਾਦੀ ਆ, ਪਰ ਤੇਰਾ ਵਿਆਹ ਮੈਂ ਆਪਣੇ ਹੱਥੀਂ ਕਰੂੰ ਤੇ ਆਪਣੀ ਪਸੰਦ ਦੇ ਮੁੰਡੇ ਨਾਲ ਕਰੂੰ। ਤੇਰੀਆਂ ਸਾਰੀਆਂ ਜਿੱਦਾਂ ਮੈਂ ਪੁਗਾ ਸਕਦਾ, ਪਰ ਤੇਰੇ ਵਿਆਹ ਦਾ ਫੈਸਲਾ ਮੈਂ ਲਊਂ। ਕਾਲਜ ਦੇ ਵਿੱਚ ਮੁੰਡੇ ਕੁੜੀਆਂ ਇੱਕ ਦੂਜੇ ਨੂੰ ਮਿਲਦੇ ਆ, ਚਲੋ ਹੈ ਨਾ ਅਟਰੈਕਸ਼ਨ ਹੋ ਗਈ, ਪਿਆਰ ਹੋ ਗਿਆ, ਨਹੀਂ ਵੱਸ 'ਚ ਰਿਹਾ। ਤੇ ਹੁਣ ਪ੍ਰਵੀਨ ਆ ਜਿਹੜੀ ਉਹ ਉਦਾਸ ਰਹਿਣ ਲੱਗੀ।
ਪ੍ਰਵੀਨ ਦੇ ਪਿਓ ਕੋਲ ਇੱਕ ਰਿਸ਼ਤੇ ਦੀ ਦੱਸ ਪੈਂਦੀ ਆ ਤੇ ਉਹ ਮੁੰਡੇ ਨੂੰ ਵੇਖ ਕੇ ਆਉਂਦਾ, ਉਹਨੂੰ ਮੁੰਡਾ ਪਸੰਦ ਵੀ ਆ ਜਾਂਦਾ ਤੇ ਚਲੋ ਉਹ ਸ਼ਗਨ ਦਾ ਦਿਨ ਰੱਖ ਲੈਂਦੇ ਆ। ਕੁੜੀ ਵਿਖਾਈ ਜਾਂਦੀ ਆ, ਮੁੰਡੇ ਨੂੰ ਵੀ ਕੁੜੀ ਪਸੰਦ ਆ ਜਾਂਦੀ ਆ। ਪ੍ਰਵੀਨ ਤੋਂ ਇੱਕ ਵਾਰ ਵੀ ਇਹ ਗੱਲ ਨਹੀਂ ਪੁੱਛੀ ਜਾਂਦੀ ਵੀ ਤੂੰ ਇਹ ਵਿਆਹ ਕਰਾਉਣਾ ਚਾਹੁੰਦੀ ਆ ਜਾਂ ਨਹੀਂ, ਕਿਉਂਕਿ ਉਹਦੇ ਪਿਓ ਨੂੰ ਇਹ ਮਾਣ ਹੁੰਦਾ ਵੀ ਮੈਂ ਆਪਣੀ ਧੀ ਦੀ ਕਦੇ ਕੋਈ ਖੁਆਹਿਸ਼ ਨਹੀਂ ਰੱਖੀ ਤੇ ਮੈਂ ਇਹਨੂੰ ਇਹ ਗੱਲ ਪਹਿਲਾਂ ਹੀ ਕਹੀ ਸੀ ਵੀ ਤੇਰਾ ਵਿਆਹ ਮੈਂ ਆਪਣੀ ਪਸੰਦ ਦੇ ਮੁੰਡੇ ਨਾਲ ਤੇ ਧੂਮ-ਧਾਮ ਨਾਲ ਕਰੂੰ, ਵੀ ਸਵਾਲ ਹੀ ਪੈਦਾ ਨਹੀਂ ਹੁੰਦਾ ਮੈਂ ਆਪਦੀ ਧੀ ਨੂੰ ਪੁੱਛਾਂ। ਤੇ ਪ੍ਰਵੀਨ 'ਚ ਐਡਾ ਜੇਰਾ ਨਹੀਂ ਹੁੰਦਾ ਵੀ ਉਹ ਆਪਣੇ ਪਿਓ ਦੀ ਗੱਲ ਨੂੰ ਉਲਟਾ ਸਕਦੀ। ਚਲੋ ਉਸ ਤੋਂ ਬਾਅਦ ਮੁੰਡਾ ਹਨਾ ਕੁੜੀ ਦਾ ਫੋਨ ਨੰਬਰ ਲੈ ਲੈਂਦਾ, ਗੱਲਬਾਤ ਆ ਜਿਹੜੀ ਉਹਨਾਂ 'ਚ ਸ਼ੁਰੂ ਹੁੰਦੀ ਆ। ਇੱਕ ਦੋ ਵਾਰ ਪ੍ਰਵੀਨ ਨੇ ਗੱਲ ਕੀਤੀ, ਪਰ ਅਕਸਰ ਪ੍ਰਵੀਨ ਸੀ ਜਿਹੜੀ ਉਹ ਆਪਣੇ ਹੋਣ ਵਾਲੇ ਪਤੀ ਦਾ ਫੋਨ ਚੱਕਦੀ ਨਹੀਂ ਸੀ। ਛੁੱਟੀਆਂ ਦਾ ਸਮਾਂ ਹੁੰਦਾ, ਪ੍ਰਵੀਨ ਦੀ ਭੂਆ ਦੀ ਕੁੜੀ ਹੈ ਜਿਹੜੀ ਉਹ ਮਿਲਣ ਆਈ ਹੁੰਦੀ ਆ। ਜਦੋਂ ਪ੍ਰਵੀਨ ਦੀ ਭੂਆ ਦੀ ਕੁੜੀ ਤੇ ਪ੍ਰਵੀਨ ਰਾਤ ਨੂੰ ਕਮਰੇ ਦੇ ਵਿੱਚ ਪਈਆਂ ਬੈੱਡ ਤੇ, ਤਾਂ ਪ੍ਰਵੀਨ ਦਾ ਫੋਨ ਵੱਜ ਰਿਹਾ ਸੀ। ਉਹਦੀ ਭੂਆ ਦੀ ਕੁੜੀ ਕਹਿੰਦੀ ਕਿ ਦੀਦੀ ਤੁਹਾਡਾ ਫੋਨ ਆਈ ਜਾਂਦਾ। ਉਹ ਕਹਿੰਦੀ ਕਿਹਦਾ? ਕਹਿੰਦੀ ਜੀਜੇ ਦਾ, ਕਮਲ ਲਿਖਿਆ ਆਉਂਦਾ। ਕਹਿੰਦੀ ਯਾਰ ਮੈਂ ਨਹੀਂ ਚੱਕਦੀ। ਉਹ ਕਹਿੰਦੀ ਵੀ ਕਮਾਲ ਹੋ ਗਈ, ਤੁਸੀਂ ਫੋਨ ਕਿਉਂ ਨਹੀਂ ਚੱਕਦੇ? ਕਹਿੰਦੀ ਮੈਂ ਨਹੀਂ ਚੱਕਦੀ, ਤੂੰ ਚੱਕ ਲਾ। ਉਹ ਕਹਿੰਦੀ ਮੈਂ ਕਿਉਂ ਚੱਕਣਾ, ਵੀ ਮੈਂ ਤਾਂ ਕੀ ਗੱਲ ਕਰਨੀ ਆ। ਚਲ ਫੋਨ ਵੱਜ ਵੱਜ ਕੇ ਹਟ ਗਿਆ। ਅਗਲੇ ਦਿਨ ਫਿਰ ਇਹੀ ਸਿਲਸਿਲਾ ਹੋਇਆ। ਜਦੋਂ ਪ੍ਰਵੀਨ ਦੀ ਭੂਆ ਦੀ ਕੁੜੀ ਇਹ ਨੋਟ ਕਰਨ ਲੱਗ ਗਈ ਵੀ ਇਹ ਤਾਂ ਫੋਨ ਹੀ ਨਹੀਂ ਚੱਕਦੀ, ਤੇ ਉਹਨੂੰ ਕਹਿੰਦੀ ਆ ਕਿ ਦੀਦੀ ਤੁਸੀਂ ਜੀਜੇ ਨਾਲ ਬਿਲਕੁਲ ਵੀ ਗੱਲ ਨਹੀਂ ਕਰਦੇ ਹੈਗੇ, ਕੀ ਗੱਲ ਆ? ਤੇ ਵੀ ਊਂ ਤੁਸੀਂ ਸਾਰਾ ਦਿਨ ਫੋਨ ਤੇ ਲੱਗੇ ਰਹਿੰਦੇ ਹੋ, ਫਿਰ ਤੁਸੀਂ ਕਿਹਦੇ ਨਾਲ ਗੱਲ ਕਰਦੇ ਹੋ? ਤਾਂ ਪ੍ਰਵੀਨ ਉਹਨੂੰ ਸਾਰੀ ਗੱਲ ਸੱਚ ਦੱਸ ਦਿੰਦੀ ਆ। ਉਹਨੂੰ ਕਹਿੰਦੀ ਵੀ ਅੜੀਏ ਇਹ ਤਾਂ ਮੇਰੇ ਗਲ ਫਾਹਾ ਪਾਤਾ, ਵੀ ਇਹਦੇ ਨਾਲ ਤਾਂ ਮੈਂ ਵਿਆਹ ਕਰਾਉਣਾ ਨਹੀਂ ਚਾਹੁੰਦੀ ਸੀ, ਵਿਆਹ ਵਾਸਤੇ ਤਾਂ ਮੈਨੂੰ ਕੋਈ ਹੋਰ ਮੁੰਡਾ ਪਸੰਦ ਆ। ਉਹ ਕਹਿੰਦੀ ਵੀ ਦੀਦੀ ਜੇ ਤੁਹਾਨੂੰ ਨਹੀਂ ਪਸੰਦ ਸੀ ਤੁਸੀਂ ਘਰੇ ਗੱਲ ਕਰ ਦਿੰਦੇ। ਕਹਿੰਦੀ ਕੀਤੀ ਸੀ ਮੰਮੀ ਕੋਲ, ਮੰਮੀ ਤਾਂ ਮੈਨੂੰ ਚਾਰੇ ਪੈਰ ਚੱਕ ਕੇ ਪੈ ਗਈ ਤੇ ਡੈਡੀ ਦੇ ਸੁਭਾਅ ਦਾ ਵੀ ਤੈਨੂੰ ਪਤਾ ਗਾ। ਉਹ ਕਹਿੰਦੀ ਵੀ ਫਿਰ ਤੂੰ ਧੋਖਾ ਨਾ ਦੇ ਮੁੰਡੇ ਨੂੰ, ਵੀ ਇਸ ਤਰ੍ਹਾਂ ਠੀਕ ਨਹੀਂ, ਜਾਂ ਫਿਰ ਤੂੰ ਉਹਨੂੰ ਭੁੱਲ ਜਾ ਕਾਲਜ ਵਾਲੇ ਨੂੰ ਤੇ ਇਹਨੂੰ ਅਪਣਾ ਲਾ, ਵੀ ਹੌਲੀ ਹੌਲੀ ਆਪਦੀ ਨਵੀਂ ਜ਼ਿੰਦਗੀ ਵੱਲ ਸੋਚ, ਵੀ ਉਹ ਤੂੰ ਤੂੰ ਭੁੱਲ ਜਾ। ਕਹਿੰਦੀ ਨਾ, ਉਹਨੂੰ ਤਾਂ ਨਹੀਂ ਮੈਂ ਕਦੇ ਭੁੱਲ ਸਕਦੀ। ਤਾਂ ਉਹ ਕਹਿੰਦੀ ਵੀ ਤੂੰ ਇਹ ਗਲਤ ਕਰ ਰਹੀ ਆ। ਕਹਿੰਦੀ ਚੰਗਾ, ਗਲਤ ਠੀਕ ਦੀ ਗੱਲ ਮੈਨੂੰ ਨਾ ਦੱਸ। ਇੰਨੇ ਨੂੰ ਉਹ ਗੱਲਾਂ ਕਰਦੇ ਕਰਦੇ ਤੇ ਫੋਨ ਫੇਰ ਵੱਜਣ ਲੱਗ ਜਾਂਦਾ। ਉਹ ਕਹਿੰਦੀ ਅੜੀਏ ਭੈਣ ਬਣ ਕੇ ਤੂੰ ਚੱਕ ਲੈ ਫੋਨ, ਮੇਰਾ ਖਹਿੜਾ ਛੁਡਾ। ਕਹਿੰਦੀ ਨਹੀਂ, ਇਹ ਲਾਈ ਜਾਊਗਾ। ਚਲੋ ਪ੍ਰਵੀਨ ਦੀ ਭੈਣ ਆ ਜਿਹੜੀ ਫੋਨ ਚੱਕ ਲੈਂਦੀ ਆ। ਤਾਂ ਜਦੋਂ ਅੱਗੋਂ ਉਹਦਾ ਹੋਣ ਵਾਲਾ ਜੀਜਾ ਗੱਲ ਕਰਦਾ, ਉਹ ਕਹਿੰਦੀ ਕਿ ਹਾਂਜੀ ਸਤਿ ਸ਼੍ਰੀ ਅਕਾਲ ਜੀ, ਵੀ ਮੈਂ ਪ੍ਰਵੀਨ ਦੀ ਭੂਆ ਦੀ ਕੁੜੀ ਗੱਲ ਕਰ ਰਹੀ ਹਾਂ। ਤਾਂ ਉਹ ਕਹਿੰਦਾ ਵੀ ਮੈਂ ਕਮਲ ਆ। ਉਹ ਕਹਿੰਦੀ ਹਾਂਜੀ ਪਤਾ ਲੱਗ ਗਿਆ। ਉਹ ਕਹਿੰਦਾ ਵੀ ਤੁਹਾਡੀ ਭੈਣ ਫੋਨ ਕਿਉਂ ਨਹੀਂ ਚੱਕਦੀ? ਉਹ ਕਹਿੰਦੀ ਵੀ ਉਹ ਤਾਂ ਸੁੱਤੀ ਪਈ ਆ। ਉਹ ਕਹਿੰਦਾ ਵੀ ਇੰਨੇ ਟਾਈਮ ਨਾਲ ਹੀ ਸੌਂ ਗਈ, ਵੀ ਮੈਂ ਫੋਨ ਤਿੰਨ ਦਿਨਾਂ ਤੋਂ ਲਾ ਰਿਹਾ, ਵੀ ਚਾਰ ਪੰਜ ਦਿਨ ਪਹਿਲਾਂ ਤਾਂ ਮੇਰੇ ਨਾਲ ਗੱਲ ਕੀਤੀ ਆ, ਉੱਦਣ ਵੀ ਕਹਿੰਦੀ ਮੈਂ ਬਿਜੀ ਆ।
ਤੇ ਚਲੋ ਉਹ ਕਹਿੰਦੀ ਵੀ ਉਹਦਾ ਸੁਭਾਅ ਹੀ ਇਹੋ ਜਿਹਾ ਵੀ ਉਹ ਸੰਗਦੀ ਆ। ਉਹ ਕਹਿੰਦਾ ਵੀ ਸੰਗਣ ਵਾਲੀ ਤਾਂ ਕੀ ਗੱਲ ਆ, ਮੇਰੇ ਨਾਲ ਵਿਆਹ ਹੋਣਾ ਹੈ ਨਾ, ਜੇ ਮੇਰੇ ਨਾਲ ਨਹੀਂ ਗੱਲਬਾਤ ਕਰੂਗੀ ਤੇ ਸੰਗ ਕਿਵੇਂ ਖੁੱਲੂਗੀ? ਉਹ ਕਹਿੰਦੀ ਚੱਲ ਕੋਈ ਨਾ, ਮੈਂ ਕਹਿ ਦੂੰਗੀ। ਕਹਿੰਦਾ ਵੀ ਤੁਸੀਂ ਨਾ ਉਹਦੇ ਨਾਲ ਗੱਲ ਕਰੋ ਵੀ ਉਹ ਮੇਰੇ ਨਾਲ ਗੱਲ ਬਹੁਤ ਘੱਟ ਕਰਦੀ ਆ, ਵੀ ਕਿਤੇ ਹੋਰ ਗੱਲ ਤਾਂ ਨਹੀਂ, ਕਿਤੇ ਮੈਂ ਉਹਨੂੰ ਨਾ ਪਸੰਦ ਹੋਵਾਂ। ਉਹ ਕਹਿੰਦੀ ਨਹੀਂ ਨਹੀਂ ਜੀਜਾ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਚਲੋ ਇੰਨੀਆਂ ਕੁ ਗੱਲਾਂ ਕਰਕੇ ਉਹ ਫੋਨ ਕੱਟ ਦਿੰਦੀ ਆ ਤੇ ਉਹ ਕਹਿੰਦੀ ਵੀ ਭਾਈ ਜੀਜਾ ਵੀ ਸ਼ੱਕ ਕਰਦਾ ਵੀ ਤੂੰ ਉਹਦੇ ਨਾਲ ਗੱਲ ਕਰਿਆ ਕਰ। ਕਹਿੰਦੀ ਮੈਂ ਨਹੀਂ ਕਰਦੀ। ਚਲੋ ਜਿੰਨੇ ਦਿਨ ਪ੍ਰਵੀਨ ਦੀ ਭੂਆ ਦੀ ਕੁੜੀ ਉੱਥੇ ਰਹੀ ਤੇ ਜਦੋਂ ਸ਼ਾਮ ਨੂੰ ਕਮਲ ਫੋਨ ਕਰਦਾ ਤਾਂ ਉਹ ਫੋਨ ਚੱਕ ਲਿਆ ਕਰੇ। ਕਰਦੇ ਕਰਾਉਂਦੇ ਚਲੋ ਉਹਨਾਂ ਦੀ ਗੱਲਬਾਤ ਹੋਣ ਲੱਗੀ ਤੇ ਉਹ ਕਹਿ ਦਿੰਦਾ ਕਿ ਤੁਸੀਂ ਆਪਦੀ ਭੈਣ ਨਾਲ ਗੱਲ ਕਰੋ ਵੀ ਮੈਨੂੰ ਕੋਈ ਗੜਬੜ ਲੱਗਦੀ ਆ, ਮੈਨੂੰ ਇਹ ਲੱਗਦਾ ਵੀ ਉਹ ਇਸ ਰਿਸ਼ਤੇ ਤੋਂ ਖੁਸ਼ ਨਹੀਂ। ਪਰ ਪ੍ਰਵੀਨ ਦੀ ਭੂਆ ਦੀ ਕੁੜੀ ਰਾਣੀ ਝੂਠ ਬੋਲ ਦਿੰਦੀ ਸੀ। ਉਹ ਕਹਿੰਦੀ ਸੀ ਨਹੀਂ ਵੀਰੇ, ਇਹੋ ਜਿਹੀ ਕੋਈ ਗੱਲ ਨਹੀਂ। ਵੀਰਾ ਕਹਿ ਦਿੰਦੀ, ਕਦੇ ਜੀਜਾ ਕਹਿ ਦਿੰਦੀ। ਚਲੋ ਗੱਲ ਕਰਦੀ ਤੇ ਇੱਧਰੋਂ ਜਿਹੜਾ ਕਮਲ ਸੀ ਉਹ ਸਾਰੀ ਗੱਲ ਸਮਝੀ ਬੈਠਾ ਸੀ। ਉਹਨੂੰ ਪਤਾ ਸੀ ਵੀ ਇਹ ਮੇਰੇ ਨਾਲ ਵਿਆਹ ਕਰਾਉਣਾ ਨਹੀਂ ਚਾਹੁੰਦੀ, ਪਰ ਨਾ ਉਹ ਖੁੱਲ੍ਹ ਕੇ ਕਹਿ ਸਕਦਾ ਸੀ। ਉਹਨੇ ਇੱਕ ਦਿਨ ਆਪਦੀ ਮਾਂ ਕੋਲ ਗੱਲ ਕੀਤੀ ਵੀ ਮਾਂ, ਤੇਰੀ ਹੋਣ ਵਾਲੀ ਨੂੰਹ ਮੇਰੇ ਨਾਲ ਗੱਲ ਨਹੀਂ ਕਰਦੀ। ਉਹ ਕਹਿੰਦੀ ਪੁੱਤ ਇਹ ਕਿੱਡੀ ਕੁ ਗੱਲ ਆ, ਹੁਣ ਤਾਂ ਚੱਲ ਫੋਨ ਆ ਗਏ, ਕੁੜੀਆਂ ਹੈ ਨਾ ਗੱਲਾਂ ਕਰਦੀਆਂ, ਤੇ ਸਾਡੇ ਵੇਲੇ ਕਿਹੜੀਆਂ ਅਸੀਂ ਇੱਕ ਦੂਜੇ ਨਾਲ ਗੱਲਾਂ ਕਰਦੇ ਹੁੰਦੇ ਸੀ, ਵੀ ਤੂੰ ਐਂ ਨਾ ਫਿਕਰ ਕਰ, ਹੁਣ ਸੰਗਦੀ ਹੋਊਗੀ, ਸਾਰੀਆਂ ਕੁੜੀਆਂ ਇੱਕੋ ਜਿਹੀਆਂ ਥੋੜ੍ਹੀ ਹੁੰਦੀਆਂ। ਉਹ ਕਹਿੰਦਾ ਵੀ ਮਾਂ ਮੈਨੂੰ ਐਂ ਲੱਗਦਾ ਵੀ ਉਹ ਰਿਸ਼ਤੇ ਤੋਂ ਖੁਸ਼ ਨਹੀਂ। ਉਹ ਕਹਿੰਦੀ ਕਮਲਿਆ, ਜੇ ਰਿਸ਼ਤੇ ਤੋਂ ਖੁਸ਼ ਨਾ ਹੁੰਦੀ ਉਹ ਸ਼ਗਨ ਕਿਉਂ ਪਵਾਉਂਦੀ? ਸ਼ਗਨ ਪਾ ਕੇ ਆਏ ਆ, ਉਹਦੇ ਵਧੀਆ ਖੁਸ਼ ਸੀ ਤੇ ਤੇਰੇ ਨਾਲ ਗੱਲਬਾਤ ਵੀ ਕੀਤੀ ਆ, ਤੈਨੂੰ ਵੀ ਉਹਨੇ ਕੁਛ ਨਹੀਂ ਦੱਸਿਆ, ਜੇ ਗੱਲ ਹੁੰਦੀ ਤਾਂ ਉਹ ਦੱਸਦੀ। ਤਾਂ ਚਲੋ ਕਮਲ ਸੀ ਜਿਹੜਾ ਉਹ ਵੀ ਉੱਥੇ ਚੁੱਪ ਕਰ ਜਾਂਦਾ ਤੇ ਛੇ ਮਹੀਨੇ ਬੀਤ ਜਾਂਦੇ ਆ। ਰਾਣੀ ਆ ਜਿਹੜੀ ਉਹ ਛੁੱਟੀਆਂ ਤੋਂ ਬਾਅਦ ਵਾਪਸ ਆਪਣੇ ਪਿੰਡ ਆ ਜਾਂਦੀ ਆ। ਉਸ ਤੋਂ ਬਾਅਦ ਵੀ ਰਾਣੀ ਦੀ ਤੇ ਕਮਲ ਦੀ ਇੱਕ ਦੋ ਵਾਰ ਗੱਲ ਹੋਈ ਸੀ, ਕਿਉਂਕਿ ਕਮਲ ਜਦੋਂ ਮਨ ਉਹਦਾ ਉਦਾਸ ਹੁੰਦਾ, ਪ੍ਰਵੀਨ ਗੱਲ ਨਾ ਕਰਦੀ, ਤਾਂ ਉਹ ਰਾਣੀ ਨੂੰ ਫੋਨ ਲਾ ਲੈਂਦਾ। ਰਾਣੀ ਵੀ ਚਲੋ ਉਹਦੇ ਨਾਲ ਗੱਲ ਕਰਦੀ ਰਹਿੰਦੀ। ਤਾਂ ਚਲੋ ਭਾਈ ਇਸੇ ਤਰ੍ਹਾਂ ਸਮਾਂ ਜਿਹੜਾ ਗੁਜ਼ਰਦਾ ਗਿਆ, ਛੇ ਮਹੀਨੇ ਬੀਤੇ ਤੇ ਵਿਆਹ ਦਾ ਦਿਨ ਰੱਖ ਲਿਆ ਜਾਂਦਾ। ਜਦੋਂ ਵਿਆਹ ਦੀ ਤਿਆਰੀ ਹੁੰਦੀ ਆ ਤਾਂ ਰਾਣੀ ਫੇਰ ਆਪਣੇ ਨਾਨਕੇ ਘਰ ਆ ਜਾਂਦੀ ਆ। ਰਾਣੀ ਦੀ ਮਾਮੀ ਉਹਨੂੰ ਦੇਖ ਕੇ ਜਰਦੀ ਨਹੀਂ ਸੀ। ਉਹ ਆਪਣੇ ਘਰ ਵਾਲੇ ਤੋਂ ਡਰਦੀ ਬੋਲਦੀ ਨਹੀਂ ਸੀ, ਪਰ ਉਹਨੂੰ ਰਾਣੀ ਬਿਲਕੁਲ ਵੀ ਪਸੰਦ ਨਹੀਂ ਸੀ। ਤਾਂ ਜਦੋਂ ਪ੍ਰਵੀਨ ਕਹਿੰਦੀ ਵੀ ਰਾਣੀ ਚੱਲ ਚੱਲੀਏ ਸ਼ੋਪਿੰਗ ਕਰਨ, ਤਾਂ ਉਹਦੀ ਮਾਂ ਨੂੰ ਇਹ ਗੱਲ ਬੁਰੀ ਲੱਗਦੀ, ਪਰ ਫਿਰ ਵੀ ਉਹ ਚੁੱਪ ਰਹਿੰਦੀ, ਬੁੜਬੁੜ ਤਾਂ ਉਹ ਕਰਦੀ ਰਹਿੰਦੀ, ਬੋਲਦੀ ਕੁਛ ਨਾ। ਤੇ ਰਾਣੀ ਵੀ ਚੰਗੀ ਤਰ੍ਹਾਂ ਸਮਝਦੀ ਸੀ ਵੀ ਮੇਰੀ ਮਾਮੀ ਮੈਨੂੰ ਪਸੰਦ ਨਹੀਂ ਕਰਦੀ। ਚਲੋ ਜਦੋਂ ਭਾਈ ਵਿਆਹ ਦੀ ਸ਼ੋਪਿੰਗ ਕਰਨ ਲੱਗੇ ਤੇ ਜਦੋਂ ਵੀ ਕਮਲ ਦਾ ਫੋਨ ਆਉਣਾ ਤਾਂ ਪ੍ਰਵੀਨ ਨੇ ਕਹਿ ਦੇਣਾ ਵੀ ਤੂੰ ਗੱਲ ਕਰ ਲੈ। ਉਹ ਕਹਿ ਦਿੰਦਾ ਵੀ ਮੈਂ ਨਾ ਪੱਗ ਲੈਣੀ ਆ ਹੈ ਨਾ, ਵੀ ਇਹਨੇ ਲਹਿੰਗਾ ਕਿਹੋ ਜਿਹਾ ਲਿਆ। ਉਹ ਕਹਿੰਦੀ ਵੀ ਦੱਸੀ ਨਾ ਇਹਨੂੰ। ਉਹ ਕਹਿੰਦੀ ਵੀ ਤੂੰ ਐਂ ਕਾਹਤੋਂ ਕਰਦੀ ਆਂ ਅੜੀਏ, ਵੀ ਮੈਂ ਤੈਨੂੰ ਪਹਿਲਾਂ ਵੀ ਸਮਝਾ ਹਟੀ ਵੀ ਇਹ ਕੰਮ ਤੇਰਾ ਗਲਤ ਆ। ਦੇਖ ਉਹਦੇ ਨਾਲ ਤੇਰਾ ਵਿਆਹ ਹੋਣਾ, ਤੂੰ ਉਹਦੇ ਨਾਲ ਜ਼ਿੰਦਗੀ ਕੱਢਣੀ ਆ, ਇਸ ਤਰ੍ਹਾਂ ਸਮਾਂ ਪਾਸ ਨਹੀਂ ਹੋਣਾ, ਤੂੰ ਉਹਦੇ ਨਾਲ ਥੋੜ੍ਹੀ ਅਟੈਚ ਹੋ, ਗੱਲਬਾਤ ਕਰ। ਉਹ ਕਹਿੰਦੀ ਅੜੀਏ ਬਸ ਮੇਰਾ ਤਾਂ ਮਰਨ ਹੋਇਆ ਪਿਆ, ਮੈਂ ਨਾ ਇੱਕ ਕੁਛ ਕਰ ਨਹੀਂ ਸਕਦੀ।
ਤਾਂ ਚਲੋ ਰਾਣੀ ਸੀ ਜਿਹੜੀ, ਉਹ ਵਿਚਾਰੀ ਵਿੱਚ ਵਿਚਾਲੇ ਪਰਦੇ ਰੱਖ ਦਿੰਦੀ। ਅਤੇ ਵਿਆਹ ਤੋਂ ਥੋੜ੍ਹੇ ਕੁ ਦਿਨ ਪਹਿਲਾਂ ਕਮਲ ਆ ਜਿਹੜਾ ਉਹ ਫੋਨ ਕਰਦਾ ਰਾਣੀ ਦੇ ਫੋਨ 'ਤੇ ਅਤੇ ਉਹਨੂੰ ਕਹਿੰਦਾ ਵੀ ਤੁਸੀਂ ਇੱਕ ਸਾਈਡ 'ਤੇ ਹੋਵੋ, ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਚਲੋ ਰਾਣੀ ਸਾਈਡ 'ਤੇ ਜਾਂਦੀ ਆ ਅਤੇ ਉਹ ਕਹਿੰਦੀ ਵੀ ਕੀ ਗੱਲ ਹੋ ਗਈ ਇੱਦਾਂ ਦੀ ਹੈ ਨਾ, ਵੀ ਤੁਸੀਂ ਤਾਂ ਮੈਨੂੰ ਵੀ ਫਿਕਰਾਂ 'ਚ ਪਾਤਾ, ਵੀ ਕੀ ਗੱਲ ਕਰਨੀ ਆ। ਉਹ ਕਹਿੰਦਾ ਵੀ ਦੇਖ ਰਾਣੀ, ਮੰਨ ਚਾਹੇ ਨਾ ਮੰਨ, ਤੇਰੀ ਭੈਣ ਮੈਨੂੰ ਪਸੰਦ ਨਹੀਂ ਕਰਦੀ, ਕੱਲ੍ਹ ਨੂੰ ਸਾਡੀ ਜ਼ਿੰਦਗੀ ਖਰਾਬ ਹੋਵੇ, ਤੂੰ ਮੈਨੂੰ ਸੱਚ ਦੱਸ ਦੇ ਜੇ ਕੋਈ ਗੱਲ ਆ। ਹੁਣ ਰਾਣੀ ਨੂੰ ਗੱਲ ਦਾ ਤਾਂ ਪਤਾ ਸੀ, ਪਰ ਉਹ ਦੱਸੇ ਕੀ? ਉਹ ਕਹਿੰਦੀ ਵੀ ਨਹੀਂ, ਮੇਰੇ ਧਿਆਨ 'ਚ ਕੋਈ ਇਹੋ ਜਿਹੀ ਗੱਲ ਨਹੀਂ, ਜੇ ਕੋਈ ਗੱਲ ਹੁੰਦੀ ਤਾਂ ਮੈਂ ਦੱਸ ਜ਼ਰੂਰ ਦਿੰਦੀ। ਚਲੋ ਭਈ ਜਦੋਂ ਸਮਾਂ ਇਸੇ ਤਰ੍ਹਾਂ ਹੈ ਨਾ ਲੰਘਦਾ ਗਿਆ, ਵਿਆਹ ਦੇ ਦਿਨ ਨੇੜੇ ਆਉਂਦੇ ਗਏ, ਤਾਂ ਇੱਧਰੋਂ ਜਿਹੜੀ ਪ੍ਰਵੀਨ ਸੀ ਉਹ ਆਪਣੇ ਜਿਹੜੇ ਪ੍ਰੇਮੀ ਨਾਲ ਗੱਲ ਕਰਦੀ ਆ ਅਤੇ ਉਹਨੂੰ ਕਹਿੰਦੀ ਵੀ ਮੈਂ ਵਿਆਹ ਤਾਂ ਕਰਾ ਰਹੀ ਹਾਂ, ਪਰ ਮੇਰਾ ਮਰਨਾ ਵੀ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ। ਉੱਧਰੋਂ ਮੁੰਡਾ ਜਿਹੜਾ ਉਹ ਵੀ ਕਹਿੰਦਾ ਵੀ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦਾ। ਅਤੇ ਚਲੋ ਦੋਨੋਂ ਜਾਣੇ ਘਰੋਂ ਭੱਜਣ ਦੀ ਪਲੈਨਿੰਗ ਕਰ ਲੈਂਦੇ ਆ। ਇਸ ਗੱਲ ਦਾ ਕਿਸੇ ਨੂੰ ਪਤਾ ਨਹੀਂ ਹੁੰਦਾ, ਈਵਨ ਕਿ ਰਾਣੀ ਨੂੰ ਵੀ ਪਤਾ ਨਹੀਂ ਹੁੰਦਾ। ਕਰਦੇ ਕਰਾਉਂਦੇ ਜਾਗੋ ਦਾ ਦਿਨ ਆ ਜਾਂਦਾ, ਮਹਿੰਦੀ ਲਵਾਈ ਜਾਂਦੀ ਆ, ਜਾਗੋ ਦੀ ਤਿਆਰੀ ਹੋ ਜਾਂਦੀ ਆ। ਸ਼ਾਮ ਨੂੰ ਜਾਗੋ ਕੱਢੀ ਜਾ ਰਹੀ ਹੁੰਦੀ ਆ, ਪਿੰਡ ਦੇ ਲੋਕਾਂ ਦਾ ਇਕੱਠ ਹੁੰਦਾ, ਰਿਸ਼ਤੇਦਾਰਾਂ ਦਾ ਇਕੱਠ ਹੁੰਦਾ। ਅਤੇ ਚਲੋ ਭਈ ਸਾਰੀਆਂ ਤਿਆਰੀਆਂ ਜਦੋਂ ਹੋਈਆਂ ਸੀ ਹੈ ਨਾ, ਅਤੇ ਨੱਚਦੀ ਨੱਚਦੀ ਪ੍ਰਵੀਨ ਆ ਜਿਹੜੀ ਉਹ ਰਾਣੀ ਨੂੰ ਕਹਿੰਦੀ ਕਿ ਮੈਂ ਕੱਪੜੇ ਬਦਲ ਆਵਾਂ, ਵੀ ਇਹ ਸੂਟ ਭਾਰੀ ਆ, ਮੈਂ ਥੋੜ੍ਹਾ ਹਲਕਾ ਪਾ ਆਵਾਂ ਅਤੇ ਨਾਲੇ ਮੈਂ ਵਾਲ ਇਕੱਠੇ ਕਰ ਆਵਾਂ, ਗਿੱਲੇ ਆ ਵਾਲ ਥੋੜ੍ਹੇ ਜਿਹੇ। ਚਲੋ ਅੰਦਰ ਜਾਂਦੀ ਆ, ਥੋੜ੍ਹਾ ਜਿਹਾ ਟਾਈਮ ਬੀਤਦਾ, ਜਦੋਂ ਪ੍ਰਵੀਨ ਦੀ ਮਾਂ ਨੂੰ ਆਪਣੀ ਧੀ ਨਹੀਂ ਦਿਸਦੀ ਤਾਂ ਉਹ ਅੰਦਰ ਜਾਂਦੀ ਆ ਵੇਖਣ। ਜਦੋਂ ਉਹ ਅੰਦਰ ਜਾਂਦੀ ਆ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ, ਕਿਉਂਕਿ ਪ੍ਰਵੀਨ ਦਾ ਜਿਹੜਾ ਅਲਮਾਰੀ ਸੀ, ਦਾਜ ਵਾਲਾ ਸਮਾਨ ਸੀ, ਅਲਮਾਰੀ ਖੁੱਲ੍ਹੀ ਪਈ ਸੀ ਅਤੇ ਉਹਦੇ 'ਚ ਉਹ ਵੇਖਦੀ ਆ ਵੀ ਜਿਹੜਾ ਲੋਕਰ ਸੀ ਉਹ ਵੀ ਖੁੱਲ੍ਹਾ ਪਿਆ ਸੀ ਅਤੇ ਉਹਦੇ ਵਿੱਚ ਗਹਿਣੇ ਹੈ ਨਹੀਂ ਸੀ। ਉਹ ਆਸੇ-ਪਾਸੇ ਵੇਖਦੀ ਆ ਅਤੇ ਮੁੜ ਕੇ ਉਹ ਰਾਣੀ ਨੂੰ ਸੱਦ ਕੇ ਲੈ ਜਾਂਦੀ ਆ। ਰਾਣੀ ਨੂੰ ਪੁੱਛਦੀ ਕਿ ਪ੍ਰਵੀਨ ਕਿੱਥੇ ਆ? ਉਹ ਕਹਿੰਦੀ ਮਾਮੀ ਮੈਨੂੰ ਤਾਂ ਨਹੀਂ ਪਤਾ ਕਿੱਥੇ ਆ। ਉਹ ਕਹਿੰਦੀ ਵੀ ਪਤਾ ਹੋਊਗਾ, ਦੱਸ ਦੇ ਤੈਨੂੰ, ਰਹਿੰਦੀਆਂ ਤਾਂ ਸਾਰਾ ਦਿਨ ਇਕੱਠੀਆਂ ਸੀ। ਉਹ ਕਹਿੰਦੀ ਵੀ ਨਹੀਂ ਮਾਮੀ ਮੈਨੂੰ ਨਹੀਂ ਪਤਾ। ਕਹਿੰਦੀ ਦੱਸ ਦੇ। ਉਹ ਕਹਿੰਦੀ ਮਾਮੀ ਮੈਨੂੰ ਇੰਨਾ ਜ਼ਰੂਰ ਪਤਾ ਵੀ ਉਹ ਕਿਸੇ ਹੋਰ ਮੁੰਡੇ ਨਾਲ ਗੱਲ ਕਰਦੀ ਹੁੰਦੀ ਸੀ, ਪਰ ਮੈਨੂੰ ਆ ਆਈਂ ਨਹੀਂ ਪਤਾ ਵੀ ਉਹ ਗਈ ਆ ਕਿਤੇ ਕਿ ਨਹੀਂ ਗਈ, ਵੀ ਕਿੱਥੇ ਗਈ ਆ। ਉਹ ਕਹਿੰਦੀ ਵੀ ਗਹਿਣੇ ਵੀ ਹੈ ਨਹੀਂ ਅਤੇ ਉਹਦੇ ਸੂਟ ਵੀ ਹੈ ਨਹੀਂ, ਵੀ ਮੈਨੂੰ ਸੱਚ ਦੱਸ ਦੇ, ਮੇਰੀ ਤਾਂ ਸਾਡੀ ਤਾਂ ਪੱਟੀ ਮੇਸ ਹੋ ਜੂ, ਤੇਰਾ ਮਾਮਾ ਇੱਥੇ ਹੀ ਮਾਰ ਦੂ। ਉਹ ਕਹਿੰਦੀ ਮਾਮੀ ਮੈਨੂੰ ਉਹਨੇ ਦੱਸਿਆ ਹੀ ਨਹੀਂ, ਪਰ ਕਹਿੰਦੀ ਇਹ ਗੱਲ ਮੈਨੂੰ ਜ਼ਰੂਰ ਪਤਾ ਸੀ ਵੀ ਉਹ ਕਮਲ ਨੂੰ ਪਸੰਦ ਨਹੀਂ ਕਰਦੀ। ਅਤੇ ਉਹਦੀ ਮਾਮੀ ਹੈ ਜਿਹੜੀ, ਉੱਥੇ ਹੀ ਉਹਨੂੰ ਚੱਕਰ ਆ ਜਾਂਦਾ। ਰਾਣੀ ਭੱਜ ਕੇ ਜਾ ਕੇ ਆਪਦੀ ਮਾਂ ਨੂੰ ਬੁਲਾਉਂਦੀ ਆ ਅਤੇ ਆਪਦੇ ਮਾਮੇ ਨੂੰ ਬੁਲਾਉਂਦੀ ਆ। ਚਲੋ ਜਦੋਂ ਉਹ ਦੋਨੋਂ ਭੈਣ ਭਰਾ ਅੰਦਰ ਆਉਂਦੇ ਆ ਅਤੇ ਰਾਣੀ ਦਰਵਾਜ਼ਾ ਬੰਦ ਕਰ ਲੈਂਦੀ ਆ ਅਤੇ ਸਾਰੀ ਗੱਲ ਆਪਣੀ ਮਾਂ ਨੂੰ ਅਤੇ ਮਾਮੇ ਨੂੰ ਦੱਸਦੀ ਆ। ਦੋਨੇ ਭੈਣ ਭਰਾਵਾਂ ਦੇ ਇਹ ਗੱਲ ਸੁਣ ਕੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਅਤੇ ਉਹ ਸੋਚਦੇ ਆ ਵੀ ਇਹ ਕੀ ਗੱਲ ਹੋ ਗਈ, ਹੁਣ ਕੀ ਕਰੀਏ। ਚਲੋ ਉਹ ਆਪਣੇ ਘਰ ਵਾਲੀ ਨੂੰ ਝਿੜਕਦਾ ਕਿ ਤੈਨੂੰ ਪਤਾ ਨਹੀਂ ਸੀ ਧੀ ਦਾ? ਉਹ ਕਹਿੰਦੀ ਵੀ ਵਿਗਾੜੀ ਤਾਂ ਤੂੰ ਹੀ ਸੀ, ਤੈਨੂੰ ਮੈਂ ਕਹਿੰਦੀ ਹੁੰਦੀ ਸੀ ਵੀ ਇਹਨੂੰ ਨਾ ਬਾਹਲਾ ਸਿਰ ਚੜ੍ਹਾ, ਨਾ ਬਾਹਲਾ ਸਿਰ ਚੜ੍ਹਾ, ਉਦੋਂ ਤਾਂ ਤੂੰ ਮੇਰੀ ਗੱਲ ਨਹੀਂ ਮੰਨੀ, ਹੁਣ ਮੇਰਾ ਕੀ ਕਸੂਰ ਆ ਇਹਦੇ 'ਚ।
ਚਲੋ ਉਹਦੀ ਭੈਣ ਆ ਜਿਹੜੀ ਰਾਣੀ ਦੀ ਮਾਂ, ਉਹਨਾਂ ਨੂੰ ਰੋਕਦੀ ਆ ਵੀ ਹੁਣ ਲੜੇ ਦਾ ਕੋਈ ਫਾਇਦਾ ਨਹੀਂ, ਹੁਣ ਕਰੀਏ ਕੀ? ਉਹ ਕਹਿੰਦਾ ਵੀ ਮੇਰੀ ਤਾਂ ਪੱਟੀ ਮੇਸ ਹੋ ਗਈ, ਰਿਸ਼ਤੇਦਾਰ ਘਰੇ ਆਏ ਬੈਠੇ ਆ, ਕਹਿੰਦਾ ਕਹਾਉਂਦਾ ਬੰਦਾ ਮੈਂ ਪਿੰਡ 'ਚ, ਆਸੇ ਪਾਸੇ ਦੇ ਪਿੰਡਾਂ 'ਚ ਮੇਰੀ ਤਾਂ ਬਦਨਾਮੀ ਹੋ ਜੂ, ਮੇਰੇ ਤਾਂ ਪੁੱਤ ਨੂੰ ਕਿਸੇ ਨੇ ਸਾਕ ਨਹੀਂ ਕਰਨਾ, ਹੁਣ ਕਰੀਏ ਤਾਂ ਕੀ ਕਰੀਏ? ਤਾਂ ਉਹਦੀ ਭੂਆ ਕਹਿੰਦੀ ਵੀ ਦੇਖ ਬਾਈ, ਗੱਲ ਤਾਂ ਇਹ ਹੈ ਵੀ ਪਹਿਲਾਂ ਪ੍ਰਾਹੁਣੇ ਨੂੰ ਫੋਨ ਕਰ, ਉਹ ਵੀ ਅਗਲੇ ਤਿਆਰੀ ਕਰੀ ਬੈਠੇ ਹੋਣਗੇ, ਕੱਲ੍ਹ ਨੂੰ ਉਹਨਾਂ ਦੀ ਬਰਾਤ ਮੁੜੂਗੀ। ਅਤੇ ਚਲੋ ਭਾਈ ਉਹ ਨਾ ਮਸੋਸੇ ਜਿਹੇ ਮਨ ਦੇ ਨਾਲ ਆਪਣੇ ਹੋਣ ਵਾਲੇ ਕੁੜਮ ਨੂੰ ਫੋਨ ਕਰਦਾ, ਕਮਲ ਦੇ ਪਿਓ ਨਾਲ ਗੱਲ ਕਰਦਾ ਅਤੇ ਉਹਨੂੰ ਕਹਿੰਦਾ ਵੀ ਬਾਈ ਜੀ ਸਾਈਡ 'ਤੇ ਹੋ ਕੇ ਗੱਲ ਕਰੋ। ਜਦੋਂ ਉਹ ਸਾਰੀ ਗੱਲ ਦੱਸਦਾ ਤਾਂ ਕਮਲ ਦੇ ਪਿਓ ਦੇ ਵੀ ਹੋਸ਼ ਉੱਡ ਜਾਂਦੇ ਆ, ਕਿਉਂਕਿ ਇੱਜ਼ਤ ਉਹਨਾਂ ਦੀ ਵੀ ਦਾਅ 'ਤੇ ਲੱਗੀ ਹੁੰਦੀ ਆ। ਤਾਂ ਚਲੋ ਭਾਈ ਉਹ ਕਹਿੰਦੇ ਵੀ ਅਸੀਂ ਆਉਂਦੇ ਹਾਂ। ਉਹ ਕਮਲ ਨੂੰ ਸਾਈਡ 'ਤੇ ਲਿਜਾਂਦਾ ਅਤੇ ਦੱਸਦਾ ਵੀ ਗੱਲ ਤਾਂ ਆਹ ਹੋ ਗਈ। ਕਮਲ ਦਾ ਮੱਥਾ ਠਣਕਦਾ, ਉਹ ਕਹਿੰਦਾ ਵੀ ਮੈਨੂੰ ਪਹਿਲਾਂ ਹੀ ਸ਼ੱਕ ਸੀ, ਮੈਂ ਆਪਦੀ ਮਾਂ ਨੂੰ ਵੀ ਕਿਹਾ ਸੀ, ਇਹ ਮੇਰੀ ਗੱਲ ਨਹੀਂ ਮੰਨੀ, ਵੀ ਉਹ ਮੇਰੇ ਨਾਲ ਗੱਲ ਨਹੀਂ ਕਰਦੀ ਹੁੰਦੀ ਸੀ। ਉਹ ਕਹਿੰਦਾ ਵੀ ਚੱਲ ਪੁੱਤ ਜਾ ਕੇ ਆਈਏ। ਦੋਨੋਂ ਜਾਣੇ ਪਿਓ ਪੁੱਤ ਗੱਡੀ ਕੱਢਦੇ ਆ ਅਤੇ ਪ੍ਰਵੀਨ ਕੇ ਘਰ ਆ ਜਾਂਦੇ ਆ। ਪਿੰਡ ਥੋੜ੍ਹੀ ਦੂਰ ਹੀ ਸੀ, ਕੋਈ ਬਹੁਤੀ ਦੂਰ ਨਹੀਂ ਸੀ। ਜਦੋਂ ਆਉਂਦੇ ਆ ਅਤੇ ਹੁਣ ਵਿਆਹ ਦਾ ਇਕੱਠ ਹੁੰਦਾ ਗਾ, ਸਭ ਨੱਚ ਰਹੇ ਹੁੰਦੇ, ਕੋਈ ਸ਼ਰਾਬ ਪੀ ਰਿਹਾ ਹੁੰਦਾ। ਅਤੇ ਚਲੋ ਜਦੋਂ ਉਹ ਫੋਨ ਕਰਦੇ ਆ ਕੇ ਵੀ ਅਸੀਂ ਆਏ ਹਾਂ, ਤਾਂ ਜਿਹੜੀ ਰਾਣੀ ਆ ਉਹ ਫੋਨ ਚੱਕਦੀ ਆ। ਉਹ ਕਹਿੰਦੀ ਮਾਸੜ ਜੀ ਆ ਜਾਓ ਵੀ ਮਾਮਾ ਜੀ ਘਰੇ ਹੀ ਨੇ। ਚਲੋ ਭਾਈ ਉਹ ਸਿੱਧੇ ਅੰਦਰ ਜਾਂਦੇ ਆ। ਇੰਨੇ ਇਕੱਠ 'ਚ ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਕੌਣ ਆਇਆ ਕੌਣ ਨਹੀਂ। ਅੰਦਰ ਜਾ ਕੇ ਜਦੋਂ ਉਹ ਪੁੱਛਦੇ ਆ ਵੀ ਕੀ ਗੱਲ ਹੋ ਗਈ, ਤਾਂ ਜਿਹੜਾ ਪ੍ਰਵੀਨ ਦਾ ਪਿਓ ਆ ਉਹ ਆਪਣੇ ਕੁੜਮ ਦੇ ਪੈਰਾਂ 'ਚ ਆਪਣੀ ਪੱਗ ਰੱਖ ਦਿੰਦਾ ਅਤੇ ਉਹਨੂੰ ਕਹਿੰਦਾ ਵੀ ਮਾਫ ਕਰ ਦਿਓ ਸਰਦਾਰ ਜੀ ਮੈਨੂੰ, ਮੇਰੀ ਪੱਗ ਤਾਂ ਮੇਰੀ ਧੀ ਰੋਲ ਕੇ ਚਲੀ ਗਈ ਅਤੇ ਹੁਣ ਤੁਹਾਡੇ ਰੱਖਣ ਦਾ ਵੀ ਤੁਸੀਂ ਦੱਸੋ ਆਪਾਂ ਕੀ ਕਰੀਏ, ਵੀ ਤੁਸੀਂ ਰੌਲਾ ਨਾ ਪਾਇਓ। ਉਹ ਕਹਿੰਦੇ ਵੀ ਰੌਲਾ ਅਸੀਂ ਤਾਂ ਨਹੀਂ ਪਾਵਾਂਗੇ, ਵੀ ਇਹ ਗੱਲ ਕਿਹੜਾ ਲੁਕੀ ਰਹਿਣੀ ਆ। ਉਹ ਕਹਿੰਦਾ ਪਰ ਅੱਜ ਤਾਂ ਮੇਰੇ ਘਰੇ ਇਕੱਠ ਆ ਨਾ। ਤਾਂ ਉੱਥੇ ਫਿਰ ਉਹ ਪਿਓ ਪੁੱਤ ਸੋਚਦੇ ਆ ਵੀ ਅਸੀਂ ਕੀ ਕਰੀਏ, ਸਾਡੀ ਤਾਂ ਆਪ ਇੱਜ਼ਤ ਦਾਅ 'ਤੇ ਲੱਗੀ ਆ। ਕਮਲ ਆਪਣੇ ਪਿਓ ਨੂੰ ਅਤੇ ਆਪਣੇ ਹੋਣ ਵਾਲੇ ਸਹੁਰੇ ਨੂੰ ਕਹਿੰਦਾ ਕਿ ਮੈਂ ਇੱਕ ਗੱਲ ਕਹਾਂ। ਉਹ ਕਹਿੰਦੇ ਵੀ ਹਾਂ ਕਹਿ। ਉਹ ਕਹਿੰਦਾ ਵੀ ਮੈਂ ਤੁਹਾਡੀ ਦੋਹਤੀ ਰਾਣੀ ਦਾ ਹੱਥ ਮੰਗਦਾ, ਇਹਦੇ ਨਾਲ ਮੈਂ ਵਿਆਹ ਕਰਵਾ ਸਕਦਾ, ਨਾਲੇ ਤੁਹਾਡੀ ਇੱਜ਼ਤ ਰਹਿ ਜੂ ਨਾਲੇ ਮੇਰੀ ਰਹਿ ਜੂ। ਮੈਂ ਰਾਣੀ ਨੂੰ ਜਾਣਦਾ ਵੀ ਇੱਕ ਦੋ ਵਾਰ ਮੇਰੀ ਇਹਦੇ ਨਾਲ ਫੋਨ 'ਤੇ ਗੱਲ ਵੀ ਹੋਈ ਆ, ਅਤੇ ਆਹ ਖੜ੍ਹੀ ਆ ਰਾਣੀ, ਇਹਨੂੰ ਪੁੱਛੋ ਵੀ ਮੈਂ ਇਹਨੂੰ ਕਿੰਨੇ ਵਾਰ ਕਹਿ ਚੁੱਕਿਆ ਸੀ ਕਿ ਪ੍ਰਵੀਨ ਮੇਰੇ ਨਾਲ ਗੱਲ ਨਹੀਂ ਕਰਦੀ। ਤਾਂ ਜਦੋਂ ਰਾਣੀ ਦਾ ਮਾਮਾ ਉਹਨੂੰ ਘੂਰ ਕੇ ਜੇ ਪੁੱਛਦਾ ਤਾਂ ਉਹ ਕਹਿੰਦੀ ਕਿ ਮਾਮਾ ਜਦੋਂ ਮੈਂ ਛੁੱਟੀਆਂ 'ਚ ਆਈ ਸੀ ਉਦੋਂ ਵੀ ਮੈਨੂੰ ਦੀਦੀ ਕਹਿੰਦੀ ਸੀ ਵੀ ਮੈਂ ਵਿਆਹ ਨਹੀਂ ਕਰਾਉਣਾ, ਮੈਂ ਮਾਮੀ ਤੋਂ ਡਰਦੀ ਨੇ ਨਹੀਂ ਕਿਹਾ, ਕਿਉਂਕਿ ਮਾਮੀ ਤਾਂ ਮੈਨੂੰ ਪਹਿਲਾਂ ਹੀ ਪਸੰਦ ਨਹੀਂ ਕਰਦੀ ਸੀ ਅਤੇ ਮੈਂ ਆਪਦੀ ਮਾਂ ਕੋਲ ਵੀ ਗੱਲ ਕਰਨਾ ਚਾਹੁੰਦੀ ਸੀ, ਪਰ ਮੈਨੂੰ ਲੱਗਿਆ ਵੀ ਮੈਂ ਇਹ ਗੱਲ ਨਾ ਹੀ ਕਰਾਂ, ਕਿਉਂਕਿ ਮੈਨੂੰ ਇਹ ਪਤਾ ਨਹੀਂ ਸੀ ਵੀ ਦੀਦੀ ਇੰਨਾ ਵੱਡਾ ਕਦਮ ਚੱਕ ਲੂਗੀ। ਜੇ ਦੀਦੀ ਨੇ ਮੈਨੂੰ ਮਾੜੀ ਮੋਟੀ ਵੀ ਇਸ ਗੱਲ ਦੀ ਵਿੜਕ ਦਿੱਤੀ ਹੁੰਦੀ ਵੀ ਉਹ ਇਹ ਕੰਮ ਕਰਨ ਜਾ ਰਹੀ ਆ, ਤਾਂ ਮੈਂ ਤੁਹਾਨੂੰ ਜ਼ਰੂਰ ਦੱਸਦੀ। ਤਾਂ ਫਿਰ ਪ੍ਰਵੀਨ ਦਾ ਪਿਓ ਆ ਜਿਹੜਾ, ਉਹ ਆਪਣੇ ਹੋਣ ਵਾਲੇ ਜਵਾਈ ਨੂੰ ਕਹਿੰਦਾ ਵੀ ਮੈਂ ਆਪਣੀ ਦੋਹਤੀ ਦਾ ਹੱਥ ਤੈਨੂੰ ਦਿੰਨਾ, ਕੱਲ੍ਹ ਨੂੰ ਬਰਾਤ ਵੀ ਆਊਗੀ ਅਤੇ ਸਾਰਾ ਕੁਛ ਹੋਊਗਾ, ਵੀ ਮੈਂ ਆਪਣੀ ਦੋਹਤੀ ਦਾ ਰਿਸ਼ਤਾ ਤੁਹਾਨੂੰ ਦੇਊਂ। ਪਰ ਫਿਰ ਕਮਲ ਦਾ ਪਿਓ ਕਹਿੰਦਾ ਵੀ ਤੁਸੀਂ ਤਾਂ ਬਾਈ ਜੀ ਕਹਿੰਦੇ ਹੋ, ਤੁਸੀਂ ਕੁੜੀ ਦੇ ਮਾਂ ਪਿਓ ਨਾਲ ਤਾਂ ਗੱਲ ਕਰੋ। ਮਾਂ ਤਾਂ ਕੋਲ ਹੀ ਖੜ੍ਹੀ ਹੁੰਦੀ ਆ। ਅਤੇ ਚਲੋ ਰਾਣੀ ਦੇ ਪਿਓ ਨੂੰ ਬੁਲਾਇਆ ਜਾਂਦਾ, ਉਹ ਆ ਕੇ ਦਾਰੂ ਉਹਦੀ ਪੀਤੀ ਹੁੰਦੀ ਆ। ਜਦੋਂ ਕਿਹਾ ਜਾਂਦਾ ਵੀ ਭਾਈ ਗੱਲ ਤਾਂ ਆਹ ਹੋ ਗਈ, ਵੀ ਹੁਣ ਇੱਜ਼ਤ ਹੈ ਨਾ ਜਿਹੜੀ ਪੱਟੀ ਮੇਸ ਹੋ ਜੂਗੀ, ਵੀ ਇੱਕ ਵਾਰੀ ਆਪਾਂ ਕੁੜੀ ਨੂੰ ਇੱਥੋਂ ਵਿਦਾ ਤਾਂ ਕਰੀਏ, ਵੀ ਅਗਲੇ ਦੀ ਵੀ ਇੱਜ਼ਤ ਖਰਾਬ ਹੁੰਦੀ ਆ, ਵੀ ਬਾਅਦ 'ਚ ਦੇਖਾਂਗੇ ਦੂਜੀ ਗੱਲ ਤਾਂ। ਤਾਂ ਜਿਹੜੀ ਰਾਣੀ ਦੀ ਮਾਂ ਹੁੰਦੀ ਆ, ਉਹ ਕਹਿੰਦੀ ਵੀ ਦੇਖ ਬਾਈ, ਸਾਡਾ ਐਡਾ ਹੈਸੀਅਤ ਨਹੀਂ ਹੈਗੀ ਸਾਡੀ ਵੀ ਅਸੀਂ ਇੰਨੇ ਤਕੜੇ ਅਮੀਰ ਬੰਦਿਆਂ ਦੇ ਨਾਲ ਮੱਥਾ ਲਾ ਸਕੀਏ, ਕਿਉਂਕਿ ਪ੍ਰਵੀਨ ਦਾ ਪਿਓ ਸੀ ਜਿਹੜਾ ਉਹ ਵੀਹ ਪੱਚੀ ਕਿੱਲਿਆਂ ਦਾ ਮਾਲਕ ਸੀ ਅਤੇ ਜਿਹੜੀ ਉਹਦੀ ਭੈਣ ਸੀ ਉਹ ਥੋੜ੍ਹੇ ਜਿਹੇ ਗਰੀਬ ਘਰੇ ਵਿਆਹੀ ਸੀ। ਅਤੇ ਉਹ ਕਹਿੰਦੀ ਵੀ ਮੈਂ ਇੰਨਾ ਕੁਛ ਨਹੀਂ ਦੇ ਸਕਦੀ। ਤਾਂ ਫਿਰ ਉਹਦਾ ਭਰਾ ਕਹਿੰਦਾ ਵੀ ਮੈਂ ਮਰ ਗਿਆ, ਮੈਂ ਤੇਰਾ ਭਰਾ, ਜਿਹੜਾ ਕੁਛ ਮੈਂ ਆਪਦੀ ਧੀ ਨੂੰ ਦੇਣਾ ਸੀ ਮੈਂ ਆਪਦੀ ਇਸ ਧੀ ਨੂੰ ਦੇਊਂਗਾ। ਉਹ ਤਾਂ ਮੇਰਾ ਪੱਟੀ ਮੇਸ ਕਰਕੇ ਤੁਰ ਗਈ, ਗਹਿਣੇ ਵੀ ਲੈ ਗਈ ਜਿਹੜੇ ਬਣਵਾਏ ਸੀ, ਪਰ ਮੈਂ ਆਪਣੇ ਜਵਾਈ ਅਤੇ ਆਪਣੀ ਧੀ ਨੂੰ ਖਾਲੀ ਹੱਥ ਨਹੀਂ ਤੋਰੂੰਗਾ। ਨਾਲੇ ਭੈਣੇ ਤੂੰ ਕਿਵੇਂ ਸੋਚ ਲਿਆ ਵੀ ਜੇ ਤੂੰ ਮੇਰੀ ਇੱਜ਼ਤ ਰੱਖ ਰਹੀ ਆ ਤਾਂ ਮੈਂ ਆਪਦੀ ਧੀ ਦਾ ਵਿਆਹ ਨਹੀਂ ਕਰ ਸਕਦਾ? ਜਿਹੜੀ ਮਾਮੀ ਰਾਣੀ ਨੂੰ ਦੇਖ ਨਹੀਂ ਹੰਘਦੀ ਹੁੰਦੀ, ਉਹਦੇ 'ਤੇ ਨੱਕ ਬੁੱਲ੍ਹ ਕੱਢਦੀ ਹੁੰਦੀ ਹੈ, ਅਤੇ ਅੱਜ ਉਹੀ ਮਾਮੀ ਰਾਣੀ ਨੂੰ ਗਲ ਲਾ ਕੇ ਕਹਿੰਦੀ ਹੈ ਕਿ ਧੀਏ ਤੂੰ ਹੀ ਸਾਡੀ ਇੱਜ਼ਤ ਰੱਖ ਦੇ। ਚਲੋ ਅੰਦਰੇ ਅੰਦਰ ਗੱਲ ਹੁੰਦੀ ਆ ਅਤੇ ਜਿਹੜੀ ਮਹਿੰਦੀ ਵਗੈਰਾ ਉਹਦੇ ਲੱਗੀ ਹੁੰਦੀ ਆ, ਸਾਰੀ ਤਿਆਰੀ ਹੈ ਜਿਹੜੀ ਉਹ ਰਾਤੋਂ ਰਾਤ ਚੁੱਪ ਚਪੀਤੇ ਹੋ ਜਾਂਦੀ ਆ। ਚਲੋ ਜਿਹੜੇ ਰਿਸ਼ਤੇਦਾਰ ਸੀ ਉਹਨਾਂ ਨੂੰ ਗੱਲ ਪਤਾ ਲੱਗਣੀ ਸੀ, ਪਰ ਪ੍ਰਵੀਨ ਦੇ ਪਿਓ ਨੇ ਆਪਣੇ ਸਾਰੇ ਰਿਸ਼ਤੇਦਾਰਾਂ ਅਤੇ ਜਿਹੜੇ ਪਿੰਡ ਦੇ ਲੋਕ ਆਏ ਹੁੰਦੇ ਆ ਹੈ ਨਾ, ਉਹਨਾਂ ਸਾਹਮਣੇ ਝੋਲੀ ਫੈਲਾਈ ਆਪਣੀ ਅਤੇ ਕਿਹਾ ਵੀ ਜੋ ਕੁਛ ਹੋਣਾ ਸੀ ਉਹ ਹੋ ਗਿਆ, ਮੇਰੀ ਧੀ ਮੇਰੀ ਪੱਗ ਰੋਲ ਕੇ ਚਲੀ ਗਈ, ਪਰ ਮੈਂ ਤੁਹਾਡੇ ਸਾਰਿਆਂ ਅੱਗੇ ਇਹ ਝੋਲੀ ਅੱਡਦਾ ਵੀ ਮੇਰੀ ਇਹ ਗੱਲ ਨਾ ਉਡਾਇਓ। ਮੈਨੂੰ ਪਤਾ ਇਹ ਗੱਲਾਂ ਗੁੱਝੀਆਂ ਨਹੀਂ ਰਹਿੰਦੀਆਂ ਹੁੰਦੀਆਂ, ਪਰ ਮੈਂ ਆਪਣੇ ਜਵਾਈ ਨੂੰ ਇਸ ਘਰੋਂ ਖਾਲੀ ਨਹੀਂ ਮੋੜਨਾ। ਬਰਾਤ ਆਊਗੀ, ਕੱਲ੍ਹ ਨੂੰ ਗੱਲਾਂ ਨਾ ਉਠਾਈਆਂ ਜਾਣ ਵੀ ਵਿਆਹ ਕਿਹਦਾ ਸੀ ਅਤੇ ਤੋਰੀ ਕਿਹੜੀ ਕੁੜੀ ਆ। ਅਤੇ ਰਿਸ਼ਤੇਦਾਰ ਅਤੇ ਲੋਕ ਵੀ ਆ ਜਿਹੜੇ ਇੱਕ ਅੱਧੇ ਨੂੰ ਛੱਡ ਕੇ ਬਾਕੀ ਉਹ ਵੀ ਸਹਿਮਤ ਹੁੰਦੇ ਆ। ਉਹ ਕਹਿੰਦੇ ਵੀ ਦੇਖੋ ਇੱਕ ਪਿਓ ਆ ਜਿਹੜਾ ਉਹ ਮਜਬੂਰ ਹੁੰਦਾ, ਧੀਆਂ ਪੁੱਤ ਸਲੱਗ ਨਿਕਲ ਜਾਣ ਤਾਂ ਪਿਓ ਦੀ ਵਾਹ ਵਾਹ ਹੁੰਦੀ ਹੈ, ਅਤੇ ਜੇ ਉਹੀ ਧੀਆਂ ਪੁੱਤ ਮਾੜੇ ਨਿਕਲ ਜਾਣ ਤਾਂ ਪਿਓ ਦੀ ਪੱਗ ਰੁਲ ਜਾਂਦੀ ਹੈ, ਇੱਜ਼ਤ ਆ ਜਿਹੜੀ ਉਹ ਲੁੱਟੀ ਜਾਂਦੀ ਆ। ਧੀਆਂ ਵਾਲੇ ਇਹ ਗੱਲ ਚੰਗੀ ਤਰ੍ਹਾਂ ਸਮਝਦੇ ਵੀ ਹੁੰਦੇ ਆ। ਫਿਰ ਸਾਰੇ ਰਿਸ਼ਤੇਦਾਰਾਂ ਦੀ ਹਾਜ਼ਰੀ ਦੇ ਵਿੱਚ ਰਾਣੀ ਦਾ ਕਮਲ ਦੇ ਨਾਲ ਵਿਆਹ ਕੀਤਾ ਜਾਂਦਾ। ਅਗਲੇ ਦਿਨ ਉਸੇ ਟਾਈਮ 'ਤੇ ਬਰਾਤ ਆਉਂਦੀ ਆ ਅਤੇ ਸਾਰਾ ਹੈ ਨਾ ਤਿਆਰੀ ਹੈ ਜਿਹੜੀ ਘਰੇ ਹੋ ਚੁੱਕੀ ਸੀ। ਜਿਹੜਾ ਲਹਿੰਗਾ ਪ੍ਰਵੀਨ ਨੇ ਪਾਉਣਾ ਹੁੰਦਾ ਉਹ ਲਹਿੰਗਾ ਫਿਰ ਰਾਣੀ ਦੇ ਪਾਇਆ ਜਾਂਦਾ ਅਤੇ ਰਾਤੋਂ ਰਾਤ ਰਾਣੀ ਦੇ ਵਿਆਹ ਦੀ ਤਿਆਰੀ ਕਰਕੇ ਅਗਲੇ ਦਿਨ ਕਮਲ ਦੇ ਨਾਲ ਰਾਣੀ ਨੂੰ ਵਿਆਹ ਕੇ ਤੋਰ ਦਿੱਤਾ ਜਾਂਦਾ। ਉਸ ਤੋਂ ਬਾਅਦ ਪ੍ਰਵੀਨ ਦਾ ਪਿਓ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਤੇਰੀ ਉਹ ਧੀ ਵੈਸੇ ਮੇਰੀ ਜ਼ਿਆਦੇ ਸੀ, ਮੈਂ ਜ਼ਿਆਦੇ ਮਿਹਰ ਕਰਦਾ ਸੀ, ਮੈਂ ਆਪਣੀ ਧੀ ਨੂੰ ਪੁੱਤਾਂ ਵਰਗੀ ਸਮਝਦਾ ਸੀ, ਪਰ ਉਹਨੇ ਮੇਰੀ ਇੱਜ਼ਤ ਬਾਰੇ ਨਹੀਂ ਸੋਚਿਆ। ਮੈਂ ਉਸ ਧੀ ਨਾਲੋਂ ਆਪਣੇ ਸਾਰੇ ਰਿਸ਼ਤੇ ਖਤਮ ਕਰਦਾ। ਜੇ ਉਹ ਵਾਪਸ ਕਦੇ ਇਸ ਘਰ 'ਚ ਆਉਂਦੀ ਹੈ, ਚਾਹੇ ਉਹ ਜਿਉਂਦੀ ਹੋਵੇ ਚਾਹੇ ਉਹ ਮਰੇ, ਮੇਰੇ ਵੱਲੋਂ ਉਹ ਅੱਜ ਹੀ ਮਰ ਗਈ ਅਤੇ ਮੈਂ ਕਦੇ ਵੀ ਉਹਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕਰੂੰਗਾ ਅਤੇ ਨਾ ਹੀ ਮੈਂ ਉਹਦੇ ਕਦੇ ਪਿੱਛੇ ਜਾਊਂਗਾ ਵੀ ਜੇ ਕੱਲ੍ਹ ਨੂੰ ਉਹ ਆ ਕੇ ਮੇਰੇ ਸਿਰਹਾਣੇ ਰੋਂਦੀ ਆ ਵੀ ਮੈਂ ਦੁਖੀ ਹਾਂ। ਪਿੰਡ ਦੇ ਵਿੱਚ ਅਤੇ ਰਿਸ਼ਤੇਦਾਰਾਂ ਦੇ ਵਿੱਚ ਗੱਲਾਂ ਹੋਈਆਂ, ਕਿਉਂਕਿ ਇਹ ਗੱਲ ਛੋਟੀ ਨਹੀਂ ਹੁੰਦੀ, ਪਰ ਕਹਿੰਦੇ ਆ ਕਿ ਸਮਾਂ ਪੈਣ ਦੇ ਨਾਲ ਇਹ ਗੱਲਾਂ ਜਿਹੜੀਆਂ ਲੋਕ ਭੁੱਲ ਜਾਂਦੇ ਆ। ਅਤੇ ਕਮਲ ਅਤੇ ਰਾਣੀ ਦਾ ਵਿਆਹ ਹੋ ਗਿਆ ਅਤੇ ਉਹਨਾਂ ਨੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕੀਤੀ। ਰਾਣੀ ਦੀ ਮਾਂ ਜਿਹੜੀ ਨੂੰ ਆਪਣੀ ਧੀ ਦੇ ਵਿਆਹ ਦਾ ਫਿਕਰ ਸੀ, ਉਹਦਾ ਵੀ ਫਿਕਰ ਮੁੱਕ ਗਿਆ ਸੀ। ਅਤੇ ਪ੍ਰਵੀਨ ਦੇ ਪਿਓ ਨੇ, ਰਾਣੀ ਦੇ ਮਾਮੇ ਨੇ ਸਾਰੀਆਂ ਰਸਮਾਂ ਆਪਣੇ ਹੱਥੀਂ ਕੀਤੀਆਂ ਅਤੇ ਉਹ ਆਪਣੀ ਭਾਣਜੀ ਵਾਸਤੇ ਮਤਲਬ ਫਿਰ ਨਵੇਂ ਗਹਿਣੇ ਬਣਵਾਏ। ਸਾਰੀਆਂ ਚੀਜ਼ਾਂ ਜਿਹੜੀਆਂ ਉਹਨੇ ਆਪਣੀ ਧੀ ਵਾਸਤੇ ਬਣਵਾਈਆਂ ਸੀ, ਦੁਬਾਰਾ ਰਾਣੀ ਵਾਸਤੇ ਬਣਵਾਈਆਂ ਅਤੇ ਚਾਈਂ ਚਾਈਂ ਉਹਦਾ ਫਿਰ ਵਿਆਹ ਕੀਤਾ। ਅਤੇ ਅੱਜ ਰਾਣੀ ਅਤੇ ਕਮਲ ਆਪਣੀ ਵਿਆਹੁਤਾ ਜ਼ਿੰਦਗੀ ਦੇ ਵਿੱਚ ਖੁਸ਼ ਨੇ। ਅਤੇ ਰਾਣੀ ਬਹੁਤ ਵਾਰ ਕਮਲ ਨਾਲ ਗੱਲ ਕਰਦੀ ਕਹਿੰਦੀ ਹੈ ਕਿ ਮੈਂ ਤੁਹਾਨੂੰ ਵੀਰਾ ਵੀ ਕਹਿੰਦੀ ਰਹੀ, ਜੀਜਾ ਵੀ ਕਹਿੰਦੀ ਰਹੀ, ਪਰ ਮੈਨੂੰ ਨਹੀਂ ਪਤਾ ਸੀ ਕਿ ਆਪਣਾ ਕੀ ਰਿਸ਼ਤਾ ਜੁੜ ਜਾਣਾ। ਫਿਰ ਉਹ ਦੱਸਦੀ ਆ ਕਮਲ ਨੂੰ ਕਿ ਜਦੋਂ ਤੁਸੀਂ ਫੋਨ ਕਰਦੇ ਸੀ ਅਤੇ ਮੈਂ ਦੀਦੀ ਨੂੰ ਕਹਿੰਦੀ ਹੁੰਦੀ ਸੀ ਅਤੇ ਮੈਨੂੰ ਤੁਹਾਡੇ 'ਤੇ ਤਰਸ ਵੀ ਆਉਂਦਾ ਸੀ। ਅਤੇ ਕਮਲ ਵੀ ਰਾਣੀ ਨੂੰ ਕਹਿੰਦਾ ਕਿ ਭਾਵੇਂ ਮੈਂ ਤੈਨੂੰ ਦੇਖਿਆ ਨਹੀਂ ਸੀ, ਮੇਰਾ ਰਿਸ਼ਤਾ ਪ੍ਰਵੀਨ ਨਾਲ ਹੋਇਆ ਸੀ, ਪਰ ਜਦੋਂ ਤੂੰ ਮੇਰੇ ਨਾਲ ਗੱਲ ਕਰਦੀ ਸੀ ਨਾ, ਮੇਰੇ ਮਨ ਨੂੰ ਸਕੂਨ ਮਿਲਦਾ ਸੀ। ਅਤੇ ਪ੍ਰਵੀਨ ਨੇ ਤਾਂ ਮੈਨੂੰ ਕਦੇ ਅਪਣਾਇਆ ਹੀ ਨਹੀਂ, ਕਦੇ ਇੰਨੀ ਅਪਣੱਤ ਨਾਲ ਗੱਲ ਹੀ ਨਹੀਂ ਕੀਤੀ ਸੀ। ਜੇ ਪ੍ਰਵੀਨ ਮੇਰੇ ਨਾਲ ਵਿਆਹੀ ਹੁੰਦੀ, ਮੈਂ ਉਹਨੂੰ ਵੀ ਇੰਨਾ ਹੀ ਖੁਸ਼ ਰੱਖਦਾ, ਪਰ ਸ਼ਾਇਦ ਸਾਡੇ ਸੰਜੋਗ ਨਹੀਂ ਸੀ। ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਕਦੇ ਕਦੇ ਉਹ ਦੋਨੋਂ ਜਾਣੇ ਭਾਵੁਕ ਹੋ ਜਾਂਦੇ ਆ। ਪਹਿਲੀ ਗੱਲ ਤਾਂ ਗਲਤੀ ਪ੍ਰਵੀਨ ਦੀ ਮਾਂ ਦੀ ਆ। ਜਦੋਂ ਪ੍ਰਵੀਨ ਨੇ ਆਪਣੀ ਮਾਂ ਕੋਲ ਕਿਸੇ ਮੁੰਡੇ ਨਾਲ ਵਿਆਹ ਕਰਾਉਣ ਦੀ ਗੱਲ ਕੀਤੀ ਸੀ, ਤਾਂ ਉਹਦੀ ਮਾਂ ਨੂੰ ਉਹਦੇ ਪਿਓ ਤੋਂ ਗੱਲ ਲੁਕਾਉਣੀ ਨਹੀਂ ਚਾਹੀਦੀ ਸੀ, ਕਿਉਂਕਿ ਕਈ ਵਾਰ ਨਾ ਕੁੜੀਆਂ ਜਿਹੜੀਆਂ ਉਹ ਬਾਅਦ ਦੇ ਵਿੱਚ ਇਸ ਗੱਲ ਦਾ ਅਹਿਸਾਨ ਜਤਾਉਂਦੀਆਂ ਵੀ ਮੈਂ ਤਾਂ ਗੱਲ ਕੀਤੀ ਸੀ, ਘਰਦਿਆਂ ਨੇ ਮੇਰੀ ਭਾਵਨਾ ਨੂੰ ਸਮਝਿਆ ਨਹੀਂ। ਅਤੇ ਧੀਆਂ ਨੂੰ ਵੀ ਮਾਂ ਪਿਓ ਦੀ ਇੱਜ਼ਤ ਬਾਰੇ ਅਤੇ ਮਾਂ ਪਿਓ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਆ। ਜਿਹੜੇ ਮੁੰਡੇ ਪਿੱਛੇ ਲੱਗ ਕੇ ਉਹ ਆਪਣੇ ਮਾਪਿਆਂ ਦੀ ਇੰਨੇ ਸਾਲਾਂ ਦੀ ਕਮਾਈ ਹੋਈ ਇੱਜ਼ਤ ਨੂੰ ਠੋਕਰ ਮਾਰ ਕੇ ਜਾਂਦੀਆਂ, ਉਹ ਇੱਜ਼ਤ ਆ ਜਿਹੜੀ ਉਹ ਬਾਜ਼ਾਰ 'ਚੋਂ ਕਿਤੇ ਮੁੱਲ ਨਹੀਂ ਮਿਲਦੀ। ਨਾਲੇ ਸਿਆਣੇ ਸੱਚ ਕਹਿੰਦੇ ਆ ਵੀ ਇੱਜ਼ਤ ਬਣਾਉਣੀ ਬਹੁਤ ਔਖੀ ਆ, ਵਿਗਾੜ ਤਾਂ ਜਦੋਂ ਮਰਜ਼ੀ ਲਓ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।